ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Canada ਦੇ ਵੱਲੋਂ ਦੋ ਪ੍ਰੋਗਰਾਮਸ ਨੂੰ ਲੈ ਕੇ ਵੱਡੀ ਅਪਡੇਟ ਆ ਰਹੀ ਹੈ। ਇੱਕ ਪ੍ਰੋਗਰਾਮ PGP ਯਾਨੀ ਕਿ ਪੇਰੈਂਟਸ ਗ੍ਰੈਂਡ ਪੇਰੈਂਟਸ ਪ੍ਰੋਗਰਾਮ ਹੈ। ਦੂਜਾ ਪ੍ਰੋਗਰਾਮ ਜਿਹੜਾ ਉਹ ਸਪਾਊਸ ਓਪਨ ਵਰਕ ਪਰਮਿਟ ਹੈ। ਸਪਾਊਸ ਓਪਨ ਵਰਕ ਪਰਮਿਟ ਦਾ ਜਿਹੜਾ ਪ੍ਰੋਗਰਾਮ, ਜਿਸ ਦੇ ਵਿੱਚ ਸੰਭਾਵੀ ਚੇਂਜਸ ਨੇ, ਯਾਨੀ ਕਿ ਚੇਂਜਸ ਹੋਣ ਦੀ ਸੰਭਾਵਨਾ ਹੈ ਤੇ ਕੀ ਚੇਂਜਸ ਜਿਹੜੇ ਹੈ ਇਹ ਹੋ ਸਕਦੇ ਨੇ, ਜਿਸ ਨੂੰ ਲੈ ਕੇ ਇੱਕ ਲੈਟਰ ਜਿਹੜਾ ਉਹ ਸਾਹਮਣੇ ਆਇਆ ਹੈ ਤੇ ਜਿਹੜੀ ਸਪਾਊਸ ਓਪਨ ਵਰਕ ਪਰਮਿਟ ਨੂੰ ਲੈ ਕੇ ਨਵੇਂ ਚੇਂਜਸ ਇੰਟਰੋਡਿਊਸ ਕੀਤੇ ਜਾ ਸਕਦੇ ਨੇ, ਉਸ ਬਾਰੇ ਡਿਸਕਸ਼ਨ ਕਰਨਾ ਹੈ, ਜਿਸ ਦੀਆਂ ਕਨਸੋਹਾਂ ਬਹੁਤ ਤੇਜ਼ ਹੋ ਗਈਆਂ ਨੇ। ਉਸ ਤੋਂ ਇਲਾਵਾ ਪੈਰੈਂਟ ਤੇ ਗ੍ਰੈਂਡ ਪੇਰੈਂਟਸ ਦੇ ਮਾਮਲੇ ਨੂੰ ਲੈ ਕੇ ਵੀ ਡਿਸਕਸ਼ਨ ਕਰਨਾ ਹੈ ਅੱਜ ਦੀ ਵੀਡੀਓ ਦੇ ਵਿੱਚ। ਉਸ ਤੋਂ ਇਲਾਵਾ ਇੱਕ ਕਨਫਿਊਜ਼ਨ ਹੈ ਕਿ ਕੀ ਸੁਪਰ Visa ਨੂੰ ਲੈ ਕੇ ਵੀ ਕੋਈ ਚੇਂਜਸ ਹੋਇਆ ਹੈ, ਉਸ ਨੂੰ ਲੈ ਕੇ ਵੀ ਡਿਸਕਸ਼ਨ ਜਿਹੜਾ ਉਹ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਕਰਨਾ ਹੈਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕਿ ਤੁਹਾਡਾ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਦੇ ਵੱਲੋਂ ਜਿਹੜਾ ਇੰਟਰੋਡਿਊਸ ਕੀਤਾ ਗਿਆ ਚੇਂਜਸ, ਉਸ ਬਾਰੇ ਪਹਿਲਾਂ ਡਿਸਕਸ਼ਨ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ 2025 ਦੇ ਵਿੱਚ ਕੈਨੇਡਾ PGP programme ਦੇ ਅੰਦਰ, ਯਾਨੀ ਕਿ ਪੈਰੈਂਟਸ ਤੇ ਗ੍ਰੈਂਡ ਪੇਰੈਂਟਸ ਪ੍ਰੋਗਰਾਮ ਦੇ ਅੰਦਰ ਨਵੀਂ ਕੋਈ ਵੀ ਐਪਲੀਕੇਸ਼ਨ ਜਿਹੜੀ ਹੈ ਉਹਨੂੰ ਐਕਸੈਪਟ ਨਹੀਂ ਕਰੇਗਾ। ਉਸ ਤੋਂ ਇਲਾਵਾ ਕੈਨੇਡਾ ਨੇ ਹੁਣ ਜਿਹੜੀ ਐਪਲੀਕੇਸ਼ਨਸ ਪ੍ਰੋਸੈਸ ਕਰਨੀਆਂ ਨੇ, ਉਹ 2020 ਤੋਂ ਲੈ ਕੇ 2024 ਦੇ ਵਿਚਕਾਰ ਜਿਹੜੀਆਂ ਐਪਲੀਕੇਸ਼ਨਸ ਲੱਗੀਆਂ ਸੀਗੀਆਂ, ਉਹਨਾਂ ਐਪਲੀਕੇਸ਼ਨਸ ਦੇ ਉੱਤੇ ਹੀ ਡਿਸੀਜਨ ਬਣਾਉਣਾ ਹੈਗਾ। ਉਸ ਤੋਂ ਇਲਾਵਾ ਜਿਹੜਾ 2023 ਦੇ ਵਿੱਚ ਟਾਰਗੇਟ ਰੱਖਿਆ ਗਿਆ ਸੀਗਾ ਕੈਨੇਡਾ ਦੇ ਵੱਲੋਂ ਕਿ ਕਿੰਨੇ ਪੈਰੈਂਟਸ ਤੇ ਗ੍ਰੈਂਡ ਪੇਰੈਂਟਸ ਜਿਹੜੇ ਨੇ ਉਹ ਕੈਨੇਡਾ ਦੇ ਵਿੱਚ ਐਜ਼ ਏ PR join ਕਰ ਸਕਦੇ ਨੇ ਆਪਣੇ ਬੱਚਿਆਂ ਨੂੰ, ਉਹਦਾ ਜਿਹੜਾ ਟਾਰਗੇਟ 2023 ਦੇ ਵਿੱਚ ਰੱਖਿਆ ਗਿਆ ਸੀ, ਉਹ ਰੱਖਿਆ ਗਿਆ ਸੀਗਾ ਕਿ 2024 ਦੇ ਵਿੱਚ 32,000 ਜਿਹੜੀ PR sponsorship ਹੈ ਉਹ ਹੋਵੇਗੀ ਤੇ 34,000 ਲੋਕ ਜਿਹੜੇ ਆ ਉਹ 2025 ਦੇ ਵਿੱਚ ਜੁਆਇਨ ਕਰਨਗੇ ਆਪਣੇ ਬੱਚਿਆਂ ਨੂੰ। ਪਰ ਇਹਦੇ ਵਿੱਚ 20% ਜਿਹੜਾ ਹੈ ਉਹਨੂੰ ਰਿਵਾਈਜ਼ ਕੀਤਾ ਗਿਆ ਹੈ। 20% ਘਟਾ ਕੇ 2025 ਵਾਲਾ ਜਿਹੜਾ ਟਾਰਗੇਟ ਹੈ ਉਹਨੂੰ 24,500 ਐਪਲੀਕੇਸ਼ਨ ਤੱਕ ਸੀਮਿਤ ਕਰ ਦਿੱਤਾ ਗਿਆ ਹੈ, ਯਾਨੀ ਕਿ 24,500 ਕਹਿ ਸਕਦੇ ਹਾਂ ਕਿ ਇਨਵੀਟੇਸ਼ਨ ਟੂ ਅਪਲਾਈ ਜਿਹੜੇ ਆ ਉਹ ਭੇਜੇ ਜਾਣਗੇ 2000 25 ਦੇ ਵਿੱਚ, ਤੇ ਇਹ ਜਿਹੜੇ ਭੇਜੇ ਜਾਣੇ ਆ, ਉਹ ਭੇਜੇ ਜਾਣੇ ਜਿਹੜੇ 2020 ਤੋਂ ਲੈ ਕੇ 2024 ਦੇ ਵਿਚਕਾਰ ਐਪਲੀਕੇਸ਼ਨਸ ਲੱਗੀਆਂ ਸੀਗੀਆਂ, ਉਹਨਾਂ ਐਪਲੀਕੇਸ਼ਨਸ ਦੇ ਬਿਹਾਫ ਤੇ ਡਿਸੀਜਨ ਜਿਹੜਾ ਉਹ ਹੋਣਾ। ਹੁਣ ਇਹਦੇ ਵਿੱਚ ਇੱਕ ਕਨਫਿਊਜ਼ਨ ਜਿਹੜੀ ਹੈ ਉਹ ਹੋਰ ਹੈਗੀ ਹੈ ਕਿ ਭਈ ਕੀ ਜਿਹੜਾ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਦੇ ਮਾਮਲੇ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਜਿਹੜੇ ਚੇਂਜਸ ਆਏ ਨੇ ਉਸ ਦਾ ਅਸਰ ਸੁਪਰ Visa ਤੇ ਵੀ ਪਵੇਗਾ। ਅਜਿਹਾ ਕੁਝ ਨਹੀਂ ਹੈਗਾ। ਸੁਪਰ Visa ਵਾਸਤੇ ਜਿਹੜਾ 5 ਸਾਲ ਦਾ ਸਟੇ ਹੈ ਉਹ ਕਾਇਮ ਰਹੇਗਾ, ਯਾਨੀ ਕਿ ਜਿਹੜਾ ਸੁਪਰ Visa ਹੈ ਉਸ ਤੇ ਤੁਸੀਂ ਹਾਲੇ ਵੀ ਆਪਣੇ ਮਾਪਿਓ ਨੂੰ ਕੈਨੇਡਾ ਦੇ ਬਾਹਰੋਂ ਕਿਤੋਂ ਵੀ ਜਿਹੜਾ ਉਹ ਬੁਲਾ ਸਕਦੇ ਹੈਗੇ ਹੋ। ਸੋ ਜੇਕਰ ਇੰਡੀਆ ਤੋਂ ਕਿਸੇ ਨੇ ਸੁਪਰ Visa ਅਪਲਾਈ ਕਰਨਾ ਤੇ ਉਹਦੇ ਵਿੱਚ ਕੋਈ ਚੇਂਜ ਨਹੀਂ ਆਇਆ। ਇੱਕ ਦੋ ਵੀਡੀਓ ਮੈਂ ਦੇਖੀਆਂ ਸੀਗੀਆਂ ਤੇ ਇੱਕ ਦੋ ਕਾਲਸ ਦੇ ਬਿਹਾਫ ਤੇ ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ ਕਿ ਭਈ ਇਸ ਨੂੰ ਲੈ ਕੇ ਵੀ ਇੱਕ ਅਫਵਾਹ ਜਿਹੜੀ ਉਹ ਫੈਲਾਈ ਜਾ ਰਹੀ, ਕਿਉਂਕਿ ਇਸ ਦੌਰਾਨ ਚੰਗੀਆਂ ਚੀਜ਼ਾਂ ਜਿਹੜੀਆਂ ਉਹ ਘੱਟ ਵਾਇਰਲ ਹੋ ਰਹੀਆਂ, ਪਰ ਮਾੜੀਆਂ ਚੀਜ਼ਾਂ ਜਿਹੜੀਆਂ ਉਹ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਜੇਕਰ ਚੰਗੀਆਂ ਚੀਜ਼ਾਂ ਦੇ ਕੰਪੈਰੀਜ਼ਨ ਦੇ ਵਿੱਚ ਕਹੀਏ। ਉਸ ਤੋਂ ਬਾਅਦ ਜਿਹੜਾ ਨਵਾਂ ਚੇਂਜਸ ਇੰਟਰੋਡਿਊਸ ਕੀਤਾ ਜਾਣ ਵਾਲਾ ਜਾਂ ਕਹਿ ਸਕਦੇ ਹੋ ਕਿ ਜਿਸ ਨੂੰ ਲੈ ਕੇ ਰਿਕਮੈਂਡੇਸ਼ਨ ਭੇਜੀ ਗਈ ਹੈ, ਉਹ ਚੇਂਜਸ ਹੈ ਸਪਾਊਸ ਓਪਨ ਵਰਕ ਪਰਮਿਟ ਨੂੰ ਲੈ ਕੇ। ਦਰਅਸਲ ਸਪਾਊਸ ਓਪਨ ਵਰਕ ਪਰਮਿਟ ਨੂੰ ਲੈ ਕੇ ਇੱਕ ਲੈਟਰ ਜਿਹੜਾ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਜਿਹੜਾ IRCC ਦੇ ਨਾਮ ਜਿਹੜਾ ਇਹ ਲੈਟਰ ਹੈ ਉਹ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਦੋ ਚੇਂਜਸ ਦੀ ਗੱਲ ਕੀਤੀ ਜਾ ਰਹੀ ਹੈ। ਪਹਿਲੇ ਚੇਂਜਸ ਦੀ ਗੱਲ ਇਹ ਕੀਤੀ ਜਾ ਰਹੀ ਹੈ ਕਿ ਜਿਹੜਾ ਸਪਾਊਸ ਓਪਨ ਵਰਕ ਪਰਮਿਟ ਤੁਸੀਂ ਅਪਲਾਈ ਕਰ ਸਕਦੇ ਸੀਗੇ, ਉਹਨੂੰ ਹੁਣ ਲਿਮਿਟਿਡ ਕਰ ਦਿਓ ਤੇ ਜਿਹਦੀ ਜੌਬ ਟੀਅਰ 0 ਤੇ ਟੀਅਰ 1 ਦੇ ਵਿਚਕਾਰ ਹੈ, ਸਿਰਫ ਉਹੀ ਅਪਲਾਈ ਕਰ ਸਕਣ, ਉਸ ਤੋਂ ਇਲਾਵਾ ਕੋਈ ਹੋਰ ਅਪਲਾਈ ਨਾ ਕਰ ਸਕੇ। ਸਪਾਊਸ ਓਪਨ ਵਰਕ ਪਰਮਿਟ ਨੂੰ ਲੈ ਕੇ ਇਹ ਚੇਂਜਸ ਜਿਹੜੀ ਹੈ ਉਹ ਇੰਟਰੋਡਿਊਸ ਕੀਤੀ ਗਈ ਹੈ। ਇੰਟਰੋਡਿਊਸ ਕੀਤੀ ਨਹੀਂ ਗਈ, ਮਤਲਬ ਇਹਦੀ ਰਿਕਮੈਂਡੇਸ਼ਨ ਭੇਜੀ ਗਈ ਹੈ ਤੇ ਇੰਟਰੋਡਿਊਸ ਕਦੋਂ ਹੁੰਦੀ ਹੈ ਇਹ ਹਾਲੇ ਸਮਾਂ ਦੱਸੇਗਾ, ਜਾਂ ਆਉਣ ਵਾਲੇ ਸਮੇਂ ਜਦੋਂ ਹੁੰਦੀ ਹੈ ਤੁਹਾਡੇ ਤੱਕ ਜ਼ਰੂਰ ਲੈ ਕੇ ਆਵਾਂਗੇ। ਤੇ ਉਮੀਦ ਕਰਦੇ ਨਾ ਹੋਵੇ ਤੇ ਜ਼ਿਆਦਾ ਠੀਕ ਹੈ, ਕਿਉਂਕਿ ਇਹਦੇ ਨਾਲ ਬਹੁਤ ਵੱਡੇ ਲੈਵਲ ਦੇ ਉੱਤੇ ਸਪਾਊਸਲ ਓਪਨ ਵਰਕ ਪਰਮਿਟ ਨੂੰ ਨੁਕਸਾਨ ਪਹੁੰਚ ਸਕਦਾ ਹੈ, ਖਾਸ ਕਰਕੇ ਜਿਨ੍ਹਾਂ ਨੇ ਆਪਣੇ ਸਪਾਊਸ ਨੂੰ ਕੈਨੇਡਾ ਦੇ ਵਿੱਚ ਜੁਆਇਨ ਕਰਨਾ ਹੈ। ਹੁਣ ਉਸ ਤੋਂ ਇਲਾਵਾ ਇੱਕ ਸ਼ਰਤ ਇਹਦੇ ਵਿੱਚ ਹੋਰ ਵਧਾਉਣ ਦੀ ਗੱਲ ਕੀਤੀ ਗਈ ਹੈ ਕਿ ਜਿਹੜਾ ਤੁਹਾਡਾ ਵਰਕ ਪਰਮਿਟ ਹੈ ਕੈਨੇਡਾ ਦੇ ਵਿੱਚ ਤੁਹਾਡੇ ਸਪਾਊਸ ਦਾ, ਉਹਦੀ ਵੈਲਿਡਿਟੀ ਐਟ ਲੀਸਟ 16th month ਦੀ ਹੋਣੀ ਚਾਹੀਦੀ ਹੈ, ਯਾਨੀ ਕਿ 16 ਮਹੀਨੇ ਦੀ ਉਹਦੀ ਵੈਲਿਡਿਟੀ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਜੇਕਰ 16 ਮਹੀਨੇ ਤੋਂ ਘੱਟ ਵੈਲਿਡਿਟੀ ਹੈ ਤਾਂ spouse open work permit accept ਨਹੀਂ ਵੀ ਹੋ ਸਕਦਾ। ਸੋ ਖਾਸ ਕਰਕੇ ਜਿਨ੍ਹਾਂ ਦੇ 2 ਸਾਲ ਦੇ ਵਰਕ ਪਰਮਿਟ ਹੈ, ਉਹਨਾਂ ਵਾਸਤੇ ਇਹ ਕਿਤੇ ਨਾ ਕਿਤੇ ਥੋੜੀ ਜਿਹੀ ਸ਼ੌਕਿੰਗ ਨਿਊਜ਼ ਜ਼ਰੂਰ ਕਹਿ ਸਕਦੇ ਆ, ਕਿਉਂਕਿ ਜਿੰਨਾ ਚਿਰ ਨੂੰ ਪ੍ਰੀਪਰੇਸ਼ਨ ਕਰਦੇ ਓਨਾ ਚਿਰ ਨੂੰ ਜੇ ਵੈਲਿਡਿਟੀ 16 ਮਹੀਨੇ ਤੋਂ ਘੱਟ ਰਹਿ ਗਈ ਤੇ ਤੁਹਾਡਾ ਸਪਾਊਸ ਜਿਹੜਾ ਉਹ ਕੈਨੇਡਾ ਨਹੀਂ ਜਾ ਸਕਦਾ। ਇਸ ਦੇ ਉੱਤੇ ਮੈਂ ਇੱਕ ਵੱਖਰੇ ਤੌਰ ਤੇ ਵੀਡੀਓ ਬਣਾਵਾਂਗਾ, ਪਰ ਜੇਕਰ ਇਹ ਚੇਂਜਸ ਇੰਟਰੋਡਿਊਸ ਹੁੰਦੇ ਆ ਤਾਂ ਇਸ ਨੂੰ ਹਾਲੇ ਤੁਸੀਂ ਬਹੁਤਾ ਸੀਰੀਅਸ ਨਹੀਂ ਲੈਣਾ, ਪਰ ਜੋ ਮਾਰਕੀਟ ਦੇ ਵਿੱਚ ਅਪਡੇਟ ਹੁੰਦੀ ਹੈ, ਮੈਨੂੰ ਹੁੰਦਾ ਕਿ ਤੁਹਾਡੇ ਤੱਕ ਪਹੁੰਚਾਈ ਜਾਵੇ ਤੇ ਉਹਨੂੰ ਕਲੀਅਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ, ਤਾਂ ਕਿ ਤੁਹਾਨੂੰ ਕੱਲੀ ਕੱਲੀ ਗੱਲ ਜਿਹੜੀ ਉਹ ਸਮਝ ਵਿੱਚ ਆ ਜਾਵੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਤੁਹਾਡਾ ਕੋਈ ਕਨਫਿਊਜ਼ਨ ਹੈ, WhatsApp ਦਾ ਨੰਬਰ ਦਿੱਤਾ ਹੈ, ਚੈਟ ਕਰਿਓ, ਅਪਾਇੰਟਮੈਂਟ ਬਣਾ ਲਓ। ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਕੇਪਸ ਨੂੰ SOP help ਚਾਹੀਦੀ ਹੈ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਕਰੋ। ਧੰਨਵਾਦ।